ਮਜਬੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਗਲ ਪਾਇਆ ਪੱਲਾ ਤੇਰੇ ਨਾਮ ਵਾਲਾ, ਮੈਨੂੰ ਕੌਣ ਗਰੀਬ ਨੂੰ ਜਾਣਦਾ ਏ? ਤੇਰਾ ਨਾਮ ਲੈ ਕੇ ਲੰਘ ਪਾਰ ਜਾਵਾਂ, ਮੈਨੂੰ ਆਸਰਾ ਤੇਰੇ ਨਾਮ ਦਾ ਏ, ਮੈਨੂੰ ਆਸਰਾ ਤੇਰੇ ਨਾਮ ਦਾ ਏ। ਲਓ ਜੀ, ਗੀਤ ਦੇ ਬੋਲ ਸੁਣੋ। ਇੱਧਰ ਖੁਸ਼ੀਆਂ, ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ, ਉੱਧਰ ਖੁਸ਼ੀਆਂ, ਖੁਸ਼ੀਆਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਉਹ ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਰਲ ਮੰਗਲ ਗਾਏ। ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਰਲ ਮੰਗਲ ਪਾਏ। ਦੇਖੇ ਜਿਹੜਾ ਜਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਉਹ ਰਲ ਮਿਲ ਸਖੀਆਂ ਦੇਖਣ ਆਈਆਂ, ਮਾਂ ਕਲਸਾਂ ਨੂੰ ਮਿਲਣ ਵਧਾਈਆਂ। ਰਲ ਮਿਲ ਸਖੀਆਂ ਦੇਖਣ ਆਈਆਂ, ਮਾਂ ਕਲਸਾਂ ਨੂੰ ਮਿਲਣ ਵਧਾਈਆਂ। ਅੱਜ ਸਜਿਆ ਨਗਰ ਖੇੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਜੱਗ ਤੇ ਆਈ ਜੋਤ ਨਿਰਾਲੀ, ਪ੍ਰਗਟਿਆ ਦੁਨੀਆ ਦਾ ਵਾਲੀ। ਜੱਗ ਤੇ ਆਈ ਜੋਤ ਨਿਰਾਲੀ, ਪ੍ਰਗਟਿਆ ਦੁਨੀਆ ਦਾ ਵਾਲੀ। ਅੱਜ ਸਜਿਆ ਚਾਰ ਚੁਫੇਰਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਓਏ ਹੰਸ ਗੁਰਾਂ ਦੀ ਮਹਿਮਾ ਗਾਵੇ, ਜੈ ਜੈਕਾਰ ਉਹਨਾਂ ਦੀ ਗਾਵੇ, ਜਿਹਦੇ ਕੋਲ ਮੋਤੇ ਡੇਰਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ ਅੱਜ ਮਾਂ ਕਲਸਾਂ ਦਾ, ਭਾਗਾਂ ਭਰਿਆ ਵਿਹੜਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।